ਫਿਲੌਰ ਵਿਖੇ ਦੋ ਨੌਜਵਾਨਾਂ ਵੱਲੋਂ ਚਾਰ ਭੈਣਾਂ ਦੇ ਇਕਲੌਤੇ ਭਰਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦੇਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਹਮਲਾਵਰਾਂ ਨੇ ਇੰਨੀ ਹੈਵਾਨੀਅਤ ਨਾਲ ਹਮਲਾ ਕੀਤਾ ਕਿ ਨੌਜਵਾਨ ਦੀ ਮੌਕੇ ਤੇ ਹੀ ਜਾਨ ਚਲੀ ਗਈ। ਮ੍ਰਿਤਕ ਦੀ ਪਹਿਚਾਣ ਮਾਨਵ ਪੁੱਤਰ ਰਾਣਾ ਵਾਸੀ ਮੁਹੱਲਾ ਪੰਡੇਰਾ ਫਿਲੌਰ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮਾਨਵ ਆਪਣੇ ਦੋ ਦੋਸਤਾਂ ਹਰਦੀਪ ਕੁਮਾਰ ਪੁੱਤਰ ਬਲਵਿੰਦਰ ਰਾਮ ਵਾਸੀ ਪਿੰਡ ਭਾਰ ਸਿੰਘਪੁਰਾ ਅਤੇ ਅਮਿਤ ਕੁਮਾਰ ਪੁੱਤਰ ਗੁਲਸ਼ਨ ਕੁਮਾਰ ਵਾਸੀ ਪਿੰਡ ਪਾਲਣੋਂ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਲੌਰ ਵੱਲ ਆ ਰਿਹਾ ਸੀ ਕਿ ਉਧਰੋਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਮਾਨਵ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਮਾਨਵ ਦੀ ਮੌਕੇ ਤੇ ਹੀ ਜਾਨ ਚਲੀ ਗਈ। ਇਸ ਮੌਕੇ ਮ੍ਰਿਤਕ ਦੇ ਦੋਸਤ ਹਰਦੀਪ ਕੁਮਾਰ ਨੇ ਦੱਸਿਆ ਕਿ ਇਹ ਹਮਲਾ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਮਾਨਵ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਿਲੌਰ ਲਿਆਂਦਾ ਗਿਆ, ਪਰ ਮਾਨਵ ਦੀ ਮੌਤ ਹੋ ਚੁੱਕੀ ਸੀ।
ਮੇਰਾ ਨਾਂ ਭਾਈ ਹਰਦੀਪ ਕੁਮਾਰ ਆ।
ਹਾਂਜੀ, ਕਿੱਥੋਂ ਆਇਆ ਸੀ ਤੇ ਕਿੱਥੇ ਜਾਣਾ ਸੀ?
ਮੈਂ ਭਾਰ ਸਿੰਘਪੁਰ ਤੋਂ ਫਿਲੌਰ ਨੂੰ ਆਉਣ ਲੱਗਾ ਸੀਗਾ।
ਹਾਂਜੀ।
ਆਪਣੇ ਦੋਸਤ ਨੂੰ ਛੱਡਣਾ।
ਹਾਂਜੀ।
ਰਾਸਤੇ 'ਚ ਉਹ ਪਵਨ ਤੇ ਜਸਵੀਰ, ਉਹਨੇ ਘੇਰ ਕੇ ਤੇ ਸੱਟਾਂ ਮਾਰੀਆਂ ਸਾਡੇ।
ਹਾਂ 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 ਹਾਂ।
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਅੱਛਾ।
ਹਾਂਜੀ।
ਤੇ ਕਿਹੜੀ ਗੱਲੋਂ ਮਾਰਿਆ ਉਹ?
ਪਤਾ ਨਹੀਂ ਭਾਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸਤੇ 'ਚ ਘੇਰ ਕੇ ਸਾਨੂੰ ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ, ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ, ਕਿੱਥੇ?
ਹਾਂਜੀ।
ਉੱਥੇ ਮਾਰਿਆ?
ਹਾਂਜੀ।
ਕੀ ਕੀ ਮਾਰਿਆ ਕੀ ਇਹਦੇ ਵਿੱਚ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਅੱਛਾ ਅੱਛਾ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਕਿਹਦੀ?
ਉਮਰ ਕਿੰਨੀ ਕੁ ਇਹਦੀ ਜਿਹਦੇ ਮਾਰਿਆ?
ਇਹਦੀ ਉਮਰ 29 ਕੁ ਸਾਲ, 29, 28, 29 ਸਾਲ ਦੀ ਹੈ।
ਕੀ ਹੋਇਆ, ਕੀ ਨਾਮ ਮੁੰਡੇ ਦਾ ਜਿਹੜਾ ਮ੍ਰਿਤਕ ਹੋਇਆ?
ਮੇਰਾ ਭਰਾ ਛੋਟਾ ਜੀ।
ਕੀ ਨਾਮ ਉਹਦਾ?
ਮਾਨਵ।
ਕੀ ਹੋਇਆ ਭਾਜੀ?
ਹੋਇਆ ਭਾਜੀ, ਸ਼ਾਮੀ ਗਿਆ ਉਹ ਇੱਥੋਂ।
ਹਾਂਜੀ।
ਉਹਦੇ ਯਾਰ ਦੋਸਤ ਨੂੰ ਨਾਲ ਲੈ ਕੇ ਗਏ ਆ। ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘਪੁਰੇ ਕੋਈ ਲੜਾਈ ਝਗੜਾ ਹੋਊਗਾ। ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ।
ਹਾਂਜੀ ਹਾਂਜੀ।
ਇਹ ਤਾਂ ਸਿਰਫ ਉੱਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ, ਹੁਣ ਆਪਾਂ ਚੱਲ ਜੰਨੇ ਇੱਕ ਦੂਸਰੇ ਦੇ ਨਾਲ, ਇੱਦਾਂ ਇਹ ਵੀ ਗਿਆ।
ਹਾਂਜੀ। ਹਾਂ ਹਾਂ।
ਉਹ ਆਪਸ ਦੇ ਵਿੱਚ ਜਿਹਨਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹ ਆਪਸ 'ਚ ਲੜਨ ਲੱਗ ਗਏ, ਕਿਤੇ ਛਡਾਉਣ ਲੱਗ ਗਏ ਉਹਨਾਂ ਨੂੰ। ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ, ਉਹ ਇਹਦੇ ਮਾਰ ਕੇ ਤਾਂ ਇਹਨੂੰ।
ਕੀ ਮਾਰਿਆ ਕੀ ਇਹਦੇ?
ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਵੀ ਜਾਂ ਕਿਰਚ ਸੀਗੀ ਜਾਂ ਕੋਈ ਛੁਰਾ ਵਗੈਰਾ ਸੀ, ਕੁਛ ਇੱਦਾਂ ਦਾ ਹਥਿਆਰ ਸੀਗਾ ਜੀ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ 23-24 ਸਾਲ ਜੀ।
ਅੱਛਾ, ਵਿਆਹ ਸੀਗਾ?
ਨਹੀਂ, ਕੁਆਰਾ ਹੀ ਸੀਗਾ।
ਅੱਛਾ ਅੱਛਾ।
ਹਾਂਜੀ।
ਕੀ ਕੰਮ ਕਰਦੇ?
ਕੰਮ ਤਾਂ ਬਾਹਰੋਂ ਆਇਆ ਸੀ ਹਲੇ ਹੁਣੀ ਥੋੜੀ ਦੇਰ ਹੋਈ। ਹਾਂਜੀ।
ਹਾਂਜੀ।
ਬਾਹਰ ਗਿਆ ਸੀ, ਉੱਥੋਂ ਆਇਆ ਸੀ।
ਕੋਈ ਪੁਲਿਸ ਵਾਲਿਆਂ ਨੇ ਦੋ ਬੰਦੇ ਕਾਬੂ ਵੀ ਕੀਤੇ?
ਪੁਲਿਸ ਵਾਲੇ ਕਹਿ ਤਾਂ ਰਹੇ ਆ ਜੀ, ਦੋ ਬੰਦੇ ਅਰੈਸਟ ਕੀਤੇ ਹੁਣ ਉੱਥੇ ਭਾਗ ਸਿੰਘਪੁਰੇ ਦੇ ਦੋ ਭਰਾ ਦੱਸ ਰਹੇ ਆ।
ਉਧਰ ਫਿਲੌਰ ਪੁਲਿਸ ਨੇ ਮ੍ਰਿਤਕ ਦੇ ਦੋਸਤਾਂ ਨੂੰ ਹਿਰਾਸਤ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਹੈ, ਜਿਹੜਾ ਪੰਡੇਰਾ ਮੁਹੱਲਾ ਫਿਲੌਰ ਦਾ ਰਹਿਣ ਵਾਲਾ ਸੀ।
ਜੀ ਜੀ।
ਇਹਦੀ ਸੂਚਨਾ ਮਿਲੀ ਆ, ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਕੀ ਮਾਰਿਆ ਕਰਨਾ ਸਰ, ਕੀ ਲੱਗਦਾ?
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਆ ਉਹ ਮਾਰਿਆ, ਉਹਦੇ ਨਾਲ ਜਿਹੜੀ ਉਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ?
ਅਜੇ ਇਨਵੈਸਟੀਗੇਟ ਕਰ ਰਹੇ ਹਾਂ ਇਸ ਚੀਜ਼ ਨੂੰ।
ਕੀ ਪਰਿਵਾਰ ਨੇ ਇਹਦੇ ਨਾਲ ਬਿਆਨਾਂ ਤੇ ਪਰਚੇ ਦਰਜ ਨੇ?
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ, ਜੋ ਵੀ ਬਿਆਨ ਦਰਜ ਕਰਾਏਗਾ, ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।